ਗਾਜੇ ਡੰਕੇ।
ਰੁੱਖ ਰੋਣ ਉਜਾੜਾਂ ਦੇ ਧਰਤੀ ਤੋਬਾ ਤੋਬਾ ਕਰਦੀ, ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ।
ਉਹ ਪੁੱਤਾਂ ਵਿੱਚ ਕੂਏ ਦੇ ਕਰਕੇ ਕੜਾ ਬਣਾ ਕੇ ਅੰਨਾ, ਦੋ ਨੇਤਰ ਕੱਟ ਤੁਰੇ, ਰਕਤ ਨਿਚੋੜ ਭਰ ਲਿਆ ਛੰਨਾ।
ਓ ਲੂਣਾ ਨੇ ਕਹਿਰ ਕਰਿਆ ਬਈ, ਲੂਣਾ ਨੇ ਕਹਿਰ ਕਰਿਆ, ਨਾਜ਼ੁਕ ਜਿੰਦੜੀ ਦੁਖੜੇ ਜਰਦੀ, ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ।
ਝੱਟ ਕਰੀ ਜਲਾਦਾਂ ਨੇ ਪਾਲੇ ਤਰਫ ਸ਼ਹਿਰ ਨੂੰ ਚੱਲੇ, ਲਿਆ ਕੇ ਤੇ ਲੂਣਾ ਨੇ ਦੋਨੋਂ ਕਰੇ ਨਿਸ਼ਾਨ ਹਵਾਲੇ।
ਉਹ ਵਿੱਚ ਬੈਠੀ ਮਹਿਲਾਂ ਦੇ ਠੱਕਰਾ ਇਛੜਾ ਜਾਵੇ ਮਰਦੀ, ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ।
ਕਰੋ, ਖੁਰਾਕ ਦਿਆ ਕਰੋ। ਇੱਕ ਮੁੰਡਾ ਉੱਠ ਕੇ ਖੜਾ ਹੋ ਗਿਆ ਘਰੋਂ, ਬੁੜੇ ਦਾ ਤਪਾਇਆ ਹੋਇਆ ਸੀ। ਕਹਿੰਦਾ ਗੱਲ ਸੁਣ ਬਈ ਬਾਬੇ। ਮੈਂ ਕਿਹਾ ਹਾਂ। ਕਹਿੰਦਾ ਤੈਨੂੰ ਲੜਾਈ ਕਰਨ ਨੂੰ ਨਹੀਂ ਉਰੇ ਬੁਲਾਇਆ। ਮਹਾ ਕਾਹਦੀ ਲੜਾਈ ਹੋ ਗਈ? ਕਹਿੰਦਾ ਇਹਨਾਂ ਨੂੰ ਹੁਣ ਕੁਸ਼ਤੀਆਂ ਲੜਾਉਣੀਆਂ ਨੇ ਬੁੜਿਆਂ ਨੂੰ, ਸੱਤਰ ਸੱਤਰ ਸਾਲ ਦੇ ਹੋ ਰਹੇ ਨੇ, ਤੂੰ ਬੋਲੀ ਜਾਂਦਾ ਘਿਓ ਦਿਓ, ਦੁੱਧ ਦਿਓ ਇਹਨਾਂ ਨੂੰ। ਤਾਂ ਫਿਰ ਕਹਿੰਦਾ ਲੂ ਇਹਨਾਂ ਨੂੰ ਜਲਾਬੇ ਲੱਗਣਗੇ ਦੁੱਧ ਘਿਓ ਖਾ ਕੇ। ਮੈਂ ਕਿਹਾ ਨਹੀਂ, ਘਿਓ ਤਾਂ ਲੱਕੜ ਤੇ ਡੋਲ ਦੋ, ਲੱਕੜ ਵੀ ਠੰਡੀ ਹੋ ਜਾਂਦੀ ਹੈ। ਐਵੇਂ ਨਾ ਬਹਾਨੇ ਦਿਆ ਕਰੋ। ਬੁੜਾ ਚਾਹੇ ਸੌ ਸਾਲ ਦਾ ਹੋ ਗਿਆ, ਫੇਰ ਵੀ ਘਿਓ ਦੀ ਆਸ ਕਰਦਾ ਬੈਠਾ। ਕਮਾਈ ਕੀਤੀ ਹੈ, ਕੰਮ ਕੀਤਾ। ਆ ਮਾਈਆਂ ਨੇ ਪਾਥੀਆਂ ਪੱਥ ਕੇ, ਪਕਾਹਾਂ ਚੋਕ ਕੇ, ਕੱਚੇ ਕੋਟ ਲਿਪਦੀਆਂ, ਕਿਹੜੇ ਕਿਹੜੇ ਬਾਡਲ ਹੁੰਦੇ। ਬੇਕਦਰੀ ਨਾ ਕਰੋ ਇਹਨਾਂ ਬਜ਼ੁਰਗਾਂ ਦੀ, ਇਹਨਾਂ ਦੀ ਕਦਰ ਕਰੋ ਜਿਨ੍ਹਾਂ ਨੇ ਆਪਾਂ ਨੂੰ ਪਾਲਿਆ। ਕੁਝ ਰਹਿਣਾ ਸਿੱਖੋ, ਬਣਨਾ ਸਿੱਖੋ, ਘਰ ਵਾਲੀ ਦੀ ਵੀ ਮੰਨੋ ਤੇ ਮਾਂ ਪਿਓ ਦੀ ਵੀ ਮੰਨੋ। ਮੈਂ ਨਹੀਂ
ਤੇਰਾ ਕਿੱਧਰ ਫਿਰਦਾ ਪਰਾਂ ਪਰੀ? ਅੱਛਾ, ਤੇਰੀ ਮਰਜ਼ੀ ਹੈ। ਸਾਡੇ ਮਾਨਯੋਗ ਖੇੜੀ ਸਾਹਿਬ, ਭੀਮਾ ਖੇੜੀ ਸਾਊਂਡ, ਉਹਨਾਂ ਵੱਲੋਂ ਬਹੁਤ ਸਾਰਾ ਮਾਨ, ਕਵੀਆਂ ਨੂੰ ਮਾਨ। ਸਾਊਂਡ ਬਹੁਤ ਵਧੀਆ ਜੀ, ਬਹੁਤ ਮਾਨ ਭੇਜਿਆ। ਅਕਾਲ ਪੁਰਖ ਚੜ੍ਹਦੀ ਕਲਾ ਰੱਖੇ, ਇਹਨਾਂ ਦੇ ਬੱਚਿਆਂ ਨੂੰ ਵੱਡੇ ਵੱਡੇ ਉਮਰਾਂ ਬਖਸ਼ੇ। ਸਾਡੀ ਭੈਣ ਵੱਲੋਂ ਬਹੁਤ ਸਾਰਾ ਕਵੀਆਂ ਨੂੰ ਮਾਨ ਭੇਜਿਆ ਗਿਆ। ਅਕਾਲ ਪੁਰਖ ਇਹਨਾਂ ਦੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਉਮਰਾਂ ਬਖਸ਼ੇ, ਪੜ੍ਹਾਈਆਂ ਬਖਸ਼ੇ, ਤਰੱਕੀਆਂ ਬਖਸ਼ੇ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਵੇ। ਦਿਨ ਦਿਨ ਚੜ੍ਹੇ ਸਵਾਈ, ਨਾਨਕ ਹੋਤ ਨਾ ਘਾਟ। ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜੇ ਲੋਕ ਨਾਮ ਜਪਦੇ ਨੇ, ਜਿਹੜੇ ਲੋਕ ਦਾਨ ਕਰਦੇ ਨੇ, ਜਿਹੜੇ ਲੋਕ ਸੇਵਾ ਕਰਦੇ ਨੇ, ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਗੁਰਮੁਖੋ, ਗ੍ਰੰਥ ਕਹਿੰਦੇ ਜਿਹੜਾ ਬੰਦਾ ਪਰਮੇਸ਼ਰ ਦਾ ਨਾਮ ਜਪ।
ਤੇਰੇ।
ਬਾਝੋਂ ਨਾ ਸਹਾਰਾ ਕੋਈ ਮੇਰਾ, ਆਜਾ ਗੌਸ ਪਾਕ ਪੀਰ ਵੇ। ਤੇਰੇ ਬਾਝੋਂ ਨਾ ਸਹਾਰਾ ਕੋਈ ਮੇਰਾ, ਆਜਾ ਗੌਸ ਪਾਕ ਪੀਰ ਵੇ। ਬਹੁਤ ਸੱਚ ਦਰਬਾਰ ਕੀ। ਹੋਰ ਮੇਰੇ ਬਾਗੜ ਵਾਲੇ ਪੀਰ ਦੀ, ਬੋਲ ਆਪਣੇ ਆਪਣੇ ਗੁਰੂ ਮਹਾਰਾਜ ਦੀ। ਬਹੁਤ ਸੱਚ ਦਰਬਾਰ ਕੀ। ਤੇ ਬਾਬੇ ਕਥਾ, ਬਾਬੇ ਦੀ ਜਨਮ ਕਥਾ ਸੁਣੋਗੇ ਅੱਜ? ਕੱਲ ਭਗਤੀ।
ਲੋੜੋਂ ਨਾ ਵਰਤੋ ਬਿਨ ਲੋੜੋਂ, ਵਰਤੋ ਅਕਲ ਸਿਆਣੀ ਨੂੰ। ਬਿਜਲੀ, ਰੁੱਖ, ਤੇਲ ਧੀਆਂ ਤੇ ਬਚਾਓ ਪਾਣੀ ਨੂੰ। ਜੇਕਰ ਰਹੇ ਚਲਾਉਂਦੇ ਬਈ ਰੁੱਖਾਂ ਤੇ ਆਰਿਆਂ ਨੂੰ, ਇਸ ਗਲਤੀ ਦਾ ਡੰਡ ਭੁਗਤਣਾ ਪੈਣਾ ਸਾਰਿਆਂ ਨੂੰ। ਰੋਕੋ, ਰੋਕੋ, ਰੋਕੋ ਦੁੱਖਾਂ ਭਰੀ ਕਹਾਣੀ ਨੂੰ। ਬਿਜਲੀ, ਰੁੱਖ, ਤੇਲ ਧੀਆਂ ਤੇ ਬਚਾਓ ਪਾਣੀ ਨੂੰ। ਧਰਤੀ ਮਾਂ ਦਾ ਚੀਰ ਕੇ ਸੀਨਾ ਤੇਲ ਥਿਆਉਂਦਾ ਏ, ਬੜੀਆਂ ਮਿਹਨਤਾਂ ਨਾਲ ਇਹ ਵਰਤੋਂ ਦੇ ਵਿੱਚ ਆਉਂਦਾ ਏ। ਧੂਏ ਨਾਲ ਪਲੀਤ ਕਰੋ ਨਾ ਕੁਦਰਤ ਰਾਣੀ ਨੂੰ। ਬਿਜਲੀ, ਰੁੱਖ, ਤੇਲ ਧੀਆਂ ਤੇ ਬਚਾਓ ਪਾਣੀ ਨੂੰ। ਧੀਆਂ ਨਾਲ ਹੀ ਹੁੰਦਾ ਏ ਜੱਗ।